Audio Jungle. Audio Jungle.
ਦੋਸਤੋ, ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਲੈ ਕੇ ਆਇਆ ਔਰ ਇਹ ਬਹੁਤ ਹੀ ਅਹਿਮ ਜਾਣਕਾਰੀ ਆ। ਜੇਕਰ ਤੁਸੀਂ ਸੱਚਮੁੱਚ ਜ਼ਿੰਦਗੀ ਦੇ ਵਿੱਚ ਪੁੰਨ ਖੱਟਣਾ ਚਾਹੁੰਦੇ ਆ ਨਾ, ਤਾਂ ਵੀਡੀਓ ਨੂੰ ਪੂਰਾ ਸੁਣਿਓ ਔਰ ਇਸ ਵੀਡੀਓ ਨੂੰ ਸੁਣ ਕੇ ਸ਼ੇਅਰ ਕਰਿਓ ਜੇ ਤੁਹਾਨੂੰ ਚੰਗਾ ਲੱਗੇ। ਇਹ ਜਾਣਕਾਰੀ ਹੈ ਜੀ ਨਵ ਜੰਮੇ ਬੱਚਿਆਂ ਦੇ ਲਈ। ਬੱਚੇ ਵੀ ਹਰ ਰੋਜ਼ ਜੰਮਦੇ ਰਹਿਣੇ ਆ ਔਰ ਉਹਨਾਂ ਨੂੰ ਬਿਮਾਰੀਆਂ ਵੀ ਰੋਜ਼ ਲੱਗਦੀਆਂ ਰਹਿਣੀਆਂ। ਔਰ ਜਿਹੜੀ ਬਿਮਾਰੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਨਾ, ਇਹ ਰੇਅਰ ਬੱਚੇ ਆ ਜਿਹੜੇ ਬਹੁਤ ਸਾਰੇ ਬੱਚਿਆਂ ਦਾ ਕੀ ਪੰਜਾਬ ਕੀ ਬਾਹਰ ਕੀ ਹਰ ਜਗ੍ਹਾ ਇਸ ਬਿਮਾਰੀ ਨੇ ਫੜੇ ਹੋਏ ਆ। ਉਹ ਹੈਗੀ ਹੈ ਜੀ ਦਿਲ ਦੇ ਵਿੱਚ ਛੇਕ ਹੋਣਾ। ਔਰ ਡਾਕਟਰ ਤੁਹਾਨੂੰ ਦੱਸ ਦਿੰਦਾ ਹੈ ਵੀ ਦਿਲ ਦੇ ਵਿੱਚ ਛੇਕ ਹੋ ਗਿਆ। ਹੁਣ ਤੁਹਾਨੂੰ ਇਲਾਜ ਕਿੱਥੋਂ ਮਿਲੂਗਾ ਇਹਦਾ, ਉਹ ਵੀ ਫ੍ਰੀ। ਤੇ ਜੇਕਰ ਇਹੀ ਤੁਸੀਂ ਇਲਾਜ ਇਹਦਾ ਕਰਾਉਣ ਜਾਣਾ ਹੋਵੇ ਹਸਪੀਟਲ ਦੇ ਵਿੱਚ, ਪ੍ਰਾਈਵੇਟ ਦੇ ਵਿੱਚ ਬਾਰਾਂ ਤੋਂ ਪੰਦਰਾਂ ਲੱਖ ਰੁਪਈਆ, ਪੀਜੀਆਈ ਦੇ ਵਿੱਚ ਚਾਰ ਤੋਂ ਪੰਜ ਲੱਖ, ਪੰਜ ਤੋਂ ਦਸ ਲੱਖ ਵੀ ਹੋ ਸਕਦਾ। ਪਰ ਜਿਹੜਾ ਹਸਪੀਟਲ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉੱਥੇ ਤੁਹਾਡਾ ਬਿਲਕੁਲ ਜ਼ੀਰੋ ਕਾਸਟ ਤੇ ਜ਼ੀਰੋ ਤੇ ਇਲਾਜ ਹੋਊਗਾ ਔਰ ਤੁਹਾਨੂੰ ਖਾਣ ਪੀਣ ਦਾ ਖਰਚਾ ਵੀ ਦਿੱਤਾ ਜਾਊਗਾ। ਤੇ ਹੁਣ ਪੂਰੀ ਵੀਡੀਓ ਸੁਣ ਲਿਓ ਜੀ। ਤੇ ਮੈਂ ਪਿਛਲੇ ਦਿਨਾਂ 'ਚ ਇੰਟਰਨੈਟ ਬੰਦ ਸੀਗਾ, ਅਸੀਂ ਗਏ ਪਲਵਲ। ਪਲਵਲ ਉੱਥੇ ਹਸਪੀਟਲ ਹੈ ਸਾਈਂ ਸੰਜੀਵਨੀ ਹਸਪੀਟਲ, ਸਾਈਂ ਸੱਤਿਆ ਸੰਜੀਵਨੀ ਹਸਪੀਟਲ। ਬਿਨਾਂ ਵਿਤਕਰਾ, ਬਿਨਾਂ ਭੇਦਭਾਵ ਦੇ ਆਲ ਇੰਡੀਆ ਤੋਂ ਉੱਥੋਂ ਬੱਚੇ, ਆਲ ਇੰਡੀਆ ਕੀ ਬਾਹਰੋਂ ਵਿਦੇਸ਼ਾਂ ਤੋਂ ਵੀ ਆਉਂਦੇ ਆ, ਕਿਉਂਕਿ ਉਹਨਾਂ ਡਾਕਟਰਾਂ ਦੇ ਨੇ ਜਿਹੜੇ ਉਹਨਾਂ ਦੇ ਹਸਪੀਟਲ ਦੇ ਹਸਪੀਟਲ ਵਾਲਿਆਂ ਦਾ ਇੱਕੋ ਹੀ ਰੂਲ ਆ ਵੀ ਭਾਈ ਜਿਹਨੂੰ ਕੁਦਰਤੀ ਬਿਮਾਰੀ ਹੋਵੇ ਨਾ ਬੱਚੇ ਨੂੰ, ਉਹ ਬੱਚੇ ਦੇ ਦਿਲ ਦੇ ਵਿੱਚ ਛੇਕ ਹੁੰਦਾ, ਦੇਖਣ ਨੂੰ ਬੱਚਾ ਨਾਰਮਲ ਲੱਗਦਾ ਪਰ ਉਹ ਡਾਕਟਰ ਹੀ ਦੱਸ ਸਕਦੇ ਆਪਣੀ ਭਾਸ਼ਾ ਦੇ ਵਿੱਚ ਉਹ ਬੱਚੇ ਨੂੰ ਕੀ ਪ੍ਰੋਬਲਮ ਹੁੰਦੀ ਆ। ਤੇ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਸਿਰਫ ਪੰਜਾਬੀ ਭਾਸ਼ਾ ਦੇ ਵਿੱਚ ਇਹੀ ਸਮਝਾ ਸਕਦਾ ਕਿ ਤੁਹਾਡੇ ਬੱਚੇ ਨੂੰ, ਨਵ ਜੰਮੇ ਬੱਚੇ ਨੂੰ, ਤੇ ਜੇਕਰ ਇਹਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ ਤੇ ਮੇਰੇ ਭਰਾਓ ਪਲਵਲ ਸਾਈਂ ਸੱਤਿਆ ਸੰਜੀਵਨੀ ਹਸਪੀਟਲ, ਜਿੱਥੇ ਬਿਲਕੁਲ ਫ੍ਰੀ ਇਲਾਜ ਹੁੰਦਾ। ਇੰਨਾ ਮਹਿੰਗਾ ਔਰ ਇੰਨਾ ਰੇਅਰ ਇਲਾਜ ਚੌਦਾਂ ਪੰਦਰਾਂ ਲੱਖ ਰੁਪਈਆ ਹਰ ਬੰਦਾ ਨਹੀਂ ਲਾ ਸਕਦਾ, ਚਾਹੇ ਭਾਵੇਂ ਉਹਦਾ ਘਰ ਜਿੱਦਾਂ ਮਰਜ਼ੀ ਸਰਦਾ ਹੋਵੇ, ਪਰ ਉਹ ਨਹੀਂ ਲਾ ਸਕਦਾ। ਸੋ ਇਸ ਵੀਡੀਓ ਨੂੰ ਰੱਬ ਦੇ ਵਾਸਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬੱਚੇ ਵੀ ਰੋਜ਼ ਜੰਮਦੇ ਰਹਿਣੇ ਆ ਤੇ ਬਿਮਾਰੀ ਵੀ ਰੋਜ਼ ਇਹ ਆਂਦੀ ਰਹਿਣੀ ਆ। ਤੇ ਹਾਂ, ਜੇ ਜਿਹੜੇ ਮਾਪੇ ਨੂੰ ਸਹੀ ਜਾਣਕਾਰੀ ਮਿਲ ਗਈ, ਉਹ ਸਹੀ ਹਸਪੀਟਲ ਜਾਊਗਾ ਔਰ ਆਪਣੀ ਜੇਬ ਕੱਟਣ ਤੋਂ ਵੀ ਬਚੂਗਾ ਔਰ ਬੱਚੇ ਨੂੰ ਸਹੀ ਇਲਾਜ ਮਿਲੂਗਾ। ਔਰ ਉੱਥੇ ਕੋਈ ਤੁਹਾਡਾ ਪੈਸਾ ਨਹੀਂ ਲੱਗਦਾ, ਨਾ ਤੁਹਾਡਾ ਸਕੈਨ ਦਾ ਪੈਸਾ ਲੱਗਦਾ, ਨਾ ਤੁਹਾਡਾ ਮੈਡੀਸਨ ਦਾ ਪੈਸਾ ਲੱਗਦਾ, ਨਾ ਤੁਹਾਡਾ ਪਰਚੀ ਦਾ ਪੈਸਾ ਲੱਗਦਾ, ਨਾ ਤੁਹਾਡਾ ਰੋਟੀ ਦਾ ਪੈਸਾ ਲੱਗਦਾ, ਨਾ ਤੁਹਾਡਾ ਆਪਰੇਸ਼ਨ ਦਾ ਪੈਸਾ ਲੱਗਦਾ। ਸੋ ਜਿਹੜੇ ਦਿਨ ਤੁਸੀਂ ਉੱਥੇ ਚਲੇ ਜਾਂਦੇ ਆ, ਟੋਟਲੀ ਫ੍ਰੀ ਇਲਾਜ ਆ।
ਔਰ ਇੱਕ ਵਿਸ਼ੇਸ਼ਤਾ ਉਹਨਾਂ ਦੇ ਹਸਪੀਟਲ ਦੀ ਮੈਂ ਹੋਰ ਦੱਸ ਦਿੰਨਾ ਕਿ ਜਿਨ੍ਹਾਂ ਬੱਚਿਆਂ ਨੂੰ ਇਹ ਰੇਅਰ ਬਿਮਾਰੀ ਕਹਿ ਸਕਦੇ, ਦਿਲ ਦੇ ਵਿੱਚ ਹੋਲ ਹੋ ਜਾਂਦਾ, ਉਹਨਾਂ ਬੱਚਿਆਂ ਦੀ ਉਮਰ ਭਾਵੇਂ ਵੀਹ ਸਾਲ ਹੋਵੇ, ਚਾਹੇ ਪੱਚੀ ਸਾਲ ਹੋਵੇ, ਚਾਹੇ ਦਸ ਸਾਲ ਹੋਵੇ, ਚਾਹੇ ਹੋਵੇ ਚਾਲੀ ਸਾਲ, ਉਹ ਕਹਿੰਦੇ ਜੀ ਜਿਹਨੂੰ ਕੁਦਰਤੀ ਇਹ ਬਿਮਾਰੀ ਆ, ਅਸੀਂ ਉਹਦਾ ਆਪਰੇਸ਼ਨ ਕਰਦੇ ਹਾਂ, ਚਾਹੇ ਉਹਦੀ ਉਮਰ ਸੱਠ ਸਾਲ ਦੀ ਕਿਉਂ ਨਾ ਹੁੰਦੀ ਹੋਵੇ। ਤੇ ਹਾਂ, ਜਿਹਨੂੰ ਕੋਈ ਹੋਰ ਬਿਮਾਰੀ ਆ, ਉਹਦਾ ਉੱਥੇ ਇਲਾਜ ਨਹੀਂ ਕਰਦੇ। ਤੇ ਸਿਰਫ ਔਰ ਸਿਰਫ ਜਿਹਦੇ ਦਿਲ ਦੇ ਵਿੱਚ ਛੇਕ ਆ, ਬੱਚਿਆਂ ਦੇ ਵਿੱਚ ਇਹ ਜ਼ਿਆਦਾ ਬਿਮਾਰੀ ਪਾਈ ਜਾਂਦੀ ਹੈ, ਜਿਹੜੇ ਨਵਜੰਮੇ ਬੱਚੇ ਆ, ਉਹ ਡਾਕਟਰ ਜਦ ਬੱਚਾ ਪੈਦਾ ਹੁੰਦਾ, ਡਾਕਟਰ ਤੁਹਾਨੂੰ ਦੱਸ ਦਿੰਦੇ ਆ ਭਾਈ ਇਹਦੇ ਦਿਲ ਦੇ ਵਿੱਚ ਛੇਕ ਆ, ਤੇ ਮਾਂ ਪਿਓ ਆ ਜਿਹੜੇ ਉਹ ਘਬਰਾ ਜਾਂਦੇ ਆ, ਆਬਵੀਅਸਲੀ ਘਬਰਾ ਜਾਂਦਾ ਹਰ ਇੱਕ ਉਹ ਬੰਦਾ। ਸੋ ਇਹ ਜਾਣਕਾਰੀ ਨੂੰ ਮੇਰਾ ਭਰਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬੱਚੇ ਵੀ ਰੋਜ਼ ਜੰਮਦੇ ਰਹਿਣੇ ਆ, ਇਹ ਨਹੀਂ ਪਤਾ ਕਿ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਹੀ ਕਿਸੇ ਨੂੰ ਇਹ ਇਹ ਬਿਮਾਰੀ ਦਾ ਕੋਈ ਸ਼ਿਕਾਰ ਹੋਵੇ ਬੰਦਾ, ਔਰ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਇਗਨੋਰ ਕਰ ਦੋ। ਤੇ ਇਹਦੇ ਨਾਲੋਂ ਚੰਗਾ ਹੈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇੱਕ ਬੰਦੇ ਤੱਕ ਇਹ ਜਾਣਕਾਰੀ ਜ਼ਰੂਰ ਜਾਵੇ ਬਿਨਾਂ ਭੇਦਭਾਵ ਤੋਂ। ਸਾਈਂ ਸੱਤਿਆ ਸੰਜੀਵਨੀ ਹਸਪੀਟਲ ਪਲਵਲ ਹਰਿਆਣਾ ਦੇ ਵਿੱਚ ਹੈਗਾ। ਐਡਰੈਸ ਚਾਹੀਦਾ ਹੋਵੇ ਤਾਂ ਫੋਨ ਦੇ ਥੱਲੇ ਵੀਡੀਓ ਦੇ ਕਮੈਂਟ ਕਰ ਦਿਓ, ਸੋ ਤੁਹਾਨੂੰ ਐਡਰੈਸ ਵੀ ਭੇਜ ਦਵਾਂਗੇ। ਤੇ ਉੱਥੇ ਕੋਈ ਕਿਸੇ ਦੀ ਸਿਫਾਰਸ਼ ਨਹੀਂ, ਕੋਈ ਕੁਛ ਨਹੀਂ, ਸਾਰਿਆਂ ਲਈ ਇੱਕੋ ਇੱਕ ਇਲਾਜ ਹੈ, ਜਿਹੜਾ ਮਰਜ਼ੀ ਚੱਲ ਜਾਵੇ, ਕੋਈ ਅਮੀਰ ਗਰੀਬ ਛੋਟਾ ਬੜਾ, ਸਾਰਿਆਂ ਨੂੰ ਇਹੀ ਇਲਾਜ ਹੈ। ਸੋ ਆਪਣੇ ਹਰ ਇੱਕ ਰਿਸ਼ਤੇਦਾਰ ਤੱਕ ਇਹ ਜ਼ਰੂਰੀ ਜਾਣਕਾਰੀ ਜ਼ਰੂਰ ਪਹੁੰਚਾਇਓ। ਸੋ ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।